ਸੁਖ ਟਲ ਗੁਰ ਸੇਵੀਐ। ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਮਹਿਜਰ ਝੂਠਾ ਕੀਤੋਨ ਆਪ। ਪਾਪੀ ਕਉ ਲਾਗਾ ਸੰਤਾਪ। ਮਹਿਜਰ ਝੂਠਾ ਕੀਤੋਨ ਆਪ। ਪਾਪੀ ਕਉ ਲਾਗਾ ਸੰਤਾਪ। ਜਿਸੈ ਸਹਾਈ ਗੋਬਿੰਦ ਮੇਰਾ, ਤਿਸ ਕੋ ਜਮ ਨਹੀਂ ਆਵੈ ਨੇਰਾ। ਰਹਾਉ। ਸਾਚੀ ਦਰਗਾਹ ਬੋਲੇ ਕੂੜ। ਸਿਰ ਹਾਥ ਪਛੋੜੈ ਅੰਧਾ ਮੂੜ। ਰੋਗ ਵਿਆਪੇ ਕਰਦੇ ਪਾਪ। ਅਗਲੀ ਹੋਏ ਬੈਠਾ ਪ੍ਰਭ ਆਪ। ਆਪਣਾ ਕਮਾਇਐ ਆਪੇ ਬੰਦੇ। ਦਰਬ ਗਿਆ ਸਭ ਜੀ ਕੈ ਸਾਥੇ। ਨਾਨਕ ਸਰਣ ਪਰੇ ਦਰਬਾਰ। ਰਾਖੀ ਪੈਜ ਮੇਰੇ ਕਰਤਾਰ। ਨਾਨਕ ਸਰਨ ਪਰੇ ਦਰਬਾਰ। ਰਾਖੀ ਪੈਜ ਮੇਰੇ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਅੰਮ੍ਰਿਤ ਬਚਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਰਾਗ ਗਉੜੀ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 199 ਤੇ ਸੁਭਾਏਮਾਨ ਹੈ। ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਹਨ ਕਿ ਜਿਸੈ ਸਹਾਈ ਗੋਬਿੰਦ ਮੇਰਾ, ਤਿਸ ਕਉ ਜਾਮਾ ਨਹੀਂ ਆਵੈ ਨੇਰਾ। ਹਜ਼ੂਰ ਕਹਿੰਦੇ ਨੇ, ਜਿਹਦਾ ਮਦਦਗਾਰ ਗੁਰੂ ਪਰਮੇਸ਼ਰ ਆਪ ਬਣ ਜਾਵੇ, ਉਹਦੇ ਅੰਦਰ ਮੌਤ ਦਾ ਭੈ ਵੀ ਕੋਈ ਨਹੀਂ ਰਹਿ ਜਾਂਦਾ,
ਬਣ ਜਾਵੇ, ਨਹੀਂ ਰਹਿ ਜਾਂਦਾ,
ਉਹਨੂੰ ਸਦ ਜੀਵਨ ਵਾਲੀ ਅਵਸਥਾ ਮਿਲ ਜਾਂਦੀ ਹੈ।
ਜਾਂਦੀ ਹੈ।
ਜਿਹੜਾ ਇਹਦਾ ਅੱਖਰੀ ਅਰਥ ਹੈ ਇਸ ਸ਼ਬਦ ਦਾ ਕਿ ਤਿਸ ਕਉ ਜਮ ਨਹੀਂ, ਇਹਦਾ ਇਹ ਭਾਵ ਨਹੀਂ ਹੈ ਕਿ ਜਮ ਜਾਂ ਮੌਤ ਉਸ ਦੇ ਨੇੜੇ ਨਹੀਂ ਆਉਂਦੀ।
ਸ਼ਬਦ ਦਾ ਜਮ ਜਾਂ ਮੌਤ ਨੇੜੇ ਨਹੀਂ ਆਉਂਦੀ।
ਮੌਤ ਇਹ ਕਾਦਰ ਦੀ ਕੁਦਰਤ ਦਾ ਇੱਕ ਨਿਜ਼ਮ ਹੈ, ਪਰ ਭਾਵ ਇਹ ਹੈ ਕਿ ਮੌਤ ਦਾ ਭੈ ਉਹਦੇ ਨੇੜੇ ਨਹੀਂ ਆਉਂਦਾ, ਮੌਤ ਨੂੰ ਇੱਕ ਰਜ਼ਾ ਲੱਗ ਰਹੀ ਹੈ।
ਨਿਜ਼ਮ ਹੈ, ਨੇੜੇ ਨਹੀਂ, ਰਜ਼ਾ ਲੱਗ ਰਹੀ ਹੈ।
ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇੱਕ ਸ਼ਬਦ ਵਿੱਚ ਇਹ ਪਾਵਨ ਉਪਦੇਸ਼ ਕੀਤਾ ਹੈ ਕਿ ਮਨੁੱਖਤਾ, ਸਾਰਾ ਸੰਸਾਰ, ਇਹ ਲੋਕਾਈ ਜਿਹੜੀ ਹੈ, ਮੌਤ ਦੇ ਭੈ ਦੇ ਵਿੱਚ
ਮਹਾਰਾਜ ਜੀ ਨੇ ਪਾਈ ਜਿਹੜੀ ਹੈ, ਭੈ ਦੇ ਵਿੱਚ
ਇਹ ਡੁੱਬੀ ਹੋਈ ਹੈ। ਭੈ ਮਰਬੇ ਕਉ ਬਿਸਰਤ ਨਾਹਿਨ, ਤਿਹ ਚਿੰਤਾ ਤਨ ਜਾਰਾ।
ਨਾ ਹੈ ਨਾ ਨਜ਼ਾਰਾ।
ਇਹ ਪਾਵਨ ਸ਼ਬਦ ਕਈ ਵਾਰ ਪੜ੍ਹਿਆ ਜਾਂ ਸੁਣਿਆ ਹੋਵੇਗਾ।
ਕਈ ਵਾਰ
ਮਹਾਪਤਤ ਮੁਗਧ ਲੋਭੀ ਫੁਨ, ਕਰਤ ਪਾਪ ਅਬਹਾਰਾ, ਭੈ ਮਰਬੇ ਕਉ ਬਿਸਰਤ ਨਾਹਿ।
ਪਤਤ ਪੁੰਨ ਭਾਰਾ, ਸਿਰਫ ਨਾਹੀ।
ਕਿ ਮਨੁੱਖਤਾ ਦੇ ਵਿੱਚ ਜਾਂ ਲੋਕਾਈ ਵਿੱਚ ਮੌਤ ਦਾ ਭੈ ਬਣਿਆ ਹੋਇਆ ਹੈ ਤੇ ਮਨੁੱਖ ਮੌਤ ਤੋਂ ਭੈ ਭੀਤ ਹੈ।
ਬਣਿਆ ਹੋਇਆ ਹੈ
ਇਹ ਮੌਤ ਦਾ ਭੈ ਜਿਹੜਾ ਇਹ ਮੁੱਕਦਾ ਹੀ ਨਹੀਂ ਪਿਆ।
ਮੁੱਕਦਾ ਹੀ ਨਹੀਂ ਪਿਆ।
ਭੈ ਮਰਬੇ ਕਉ ਬਿਸਰਤ ਨਾਹਿਨ, ਤੇ ਚਿੰਤਾ, ਤੇ ਉਹਦੀ ਚਿੰਤਾ ਦੇ ਵਿੱਚ ਇਹ ਸਰੀਰ ਸੜ ਰਿਹਾ।
ਵੇਖੋ ਸਿਰਫ ਨਾਹੀ, ਸੜ ਰਹੀ।
ਇਸ ਲਈ ਗੁਰਦੇਵ ਜੀ ਨੇ ਜਿਹੜਾ ਇੱਥੇ ਬਚਨ ਕੀਤਾ ਹੈ ਕਿ ਜਿਹਦੀ ਸਹਾਇਤਾ ਗੋਬਿੰਦ ਪਰਮਾਤਮਾ ਕਰਦਾ ਹੈ, ਜਿਸਹਿ ਸਹਾਈ, ਕਿ ਜਿਹਦਾ ਸਹਾਇਤਾ ਗੋਬਿੰਦ ਮੇਰਾ, ਉਹ ਮੇਰਾ ਗੋਬਿੰਦ ਪ੍ਰਭੂ ਕਰਦਾ ਹੈ, ਤਿਸ ਕਉ ਜਮ ਨਹੀਂ, ਉਹਦੇ ਨੇੜੇ ਮੌਤ ਦਾ ਭੈ ਨਹੀਂ ਆ ਸਕਦਾ।
ਕਰਦਾ ਹੈ ਸਹਾਈ, ਜਿਹਦਾ ਸਹਾਇਤਾ ਕਰਦਾ ਹੈ, ਕਉ ਜਮ ਸਕਦਾ।
ਉਹ ਰੱਬੀ ਰਜ਼ਾ ਦੇ ਵਿੱਚ ਉਹਨੂੰ ਮੌਤ ਵੀ ਇੱਕ ਖੇਡ ਦੀ ਤਰ੍ਹਾਂ ਪ੍ਰਤੀਤ ਹੁੰਦੀ ਹੈ।
ਹੁੰਦੀ ਹੈ।
ਸਾਹਿਬਜ਼ਾਦਿਆਂ ਦੇ ਇਹ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹ ਮੌਤ ਤੋਂ ਭੈ ਭੀਤ ਨਹੀਂ ਹੈ। ਉਹਨਾਂ ਨੂੰ ਪਤਾ ਹੈ ਇਸ ਗੱਲ ਦਾ, ਜਾਂ ਇਹ ਕਹਿ ਲਈਏ
ਇਹ ਕਹਿ ਲਈਏ
ਕਿ ਉਹਨਾਂ ਇਸ ਗੱਲ ਨੂੰ ਪ੍ਰਵਾਨ ਕੀਤਾ ਹੈ ਕਿ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ।
ਕੀ ਜਾਏ
ਕਿ ਉਹਦਾ ਹੁਕਮ ਹੈ ਤੇ ਜੀਵ ਇਸ ਸੰਸਾਰ ਦੇ ਵਿੱਚ ਆਇਆ ਹੈ, ਹੁਕਮ ਹੋਵੇਗਾ ਤੇ ਚਲਾਇਆ ਵੀ ਜਾਏਗਾ।
ਕਿ ਉਹਦਾ ਵੀ ਜਾਏ।
ਇਸ ਲਈ ਹਜ਼ੂਰ ਕਹਿੰਦੇ ਨੇ ਜਿਹਦਾ ਮਦਦਗਾਰ ਉਹ ਪਰਿਪੂਰਨ ਪਰਮਾਤਮਾ ਬਣ ਗਿਆ, ਜਿਸਨੇ ਸਹਾਈ ਗੋਬਿੰਦ ਮੇਰਾ, ਉਹ ਸੱਚਾ ਰੱਬ ਜਿਹੜਾ ਹੈ।
ਸਹਾਈ ਰੱਬ ਜਿਹੜਾ
ਬਚਨ ਵੈਸੇ ਅਕਸਰ ਅਸੀਂ ਇਹ ਪੜ੍ਹਦੇ ਹਾਂ, ਹਜ਼ੂਰ ਨੇ ਕਈ ਵਾਰ ਇਸ ਤਰ੍ਹਾਂ ਦੇ ਬਚਨ ਕੀਤੇ ਨੇ ਪਾਵਨ ਬਾਣੀ ਦੇ ਵਿੱਚ।
ਇਹ ਪੜ੍ਹਦੇ ਹਾਂ। ਬਾਣੀ ਦੇ ਵਿੱਚ
ਹੁਣ ਸਹਾਈ ਕੌਣ ਹੈ? ਸਾਹਿਬ ਕਹਿੰਦੇ ਜਿਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਿੱਥੇ ਕੋਈ ਮਦਦਗਾਰ ਨਹੀਂ ਨਾ ਰਹਿ ਜਾਂਦਾ, ਉੱਥੇ ਪਰਮਾਤਮਾ ਮਦਦਗਾਰ ਬਣਦਾ, ਉਹਦਾ ਨਾਮ ਮਦਦਗਾਰ ਬਣ ਜਾਂਦਾ ਹੈ। ਸਤਿਗੁਰਾਂ ਨੇ ਆਖਿਆ ਜਿੱਥੇ ਪਰਿਵਾਰ ਨੇ ਸਾਥ ਛੱਡ ਦਿੱਤਾ, ਜਾਂ ਇਹ ਕਹਿ ਲਈਏ ਕਿ ਜਿੱਥੇ ਪਰਿਵਾਰ ਸਾਥ ਨਿਭਾ ਹੀ ਨਹੀਂ ਸਕਦਾ ਕਿਤੇ, ਕਿ ਜਿਹ ਮਾਤ ਪਿਤਾ ਸੁਰਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਉੱਥੇ ਕੌਣ ਮਦਦਗਾਰ ਬਣਿਆ? ਵਾਹਿਗੁਰੂ ਦਾ ਨਾਮ। ਜਾਂ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰਾ ਚੱਲੈ। ਜਾਂ ਮੁਸ਼ਕਲ ਹੋਵੇ ਅਤ ਭਾਰੀ। ਕਹਿਣ ਲੱਗੇ ਜਿੱਥੇ ਬੜਾ ਭਿਆਨਕ ਜਿਹਾ ਜਾਂ ਮਹਾ ਭਇਊਤ ਦੂਤ ਜਮ ਦਲੈ, ਹੁਣ ਕਹਿੰਦੇ ਨੇ ਉੱਥੇ ਮਦਦਗਾਰ ਕੌਣ ਹੈ? ਹਰ ਹਰ ਨਾਮ ਸੰਗ ਤੇਰੇ ਚੱਲੈ। ਜਾਂ ਮੁਸ਼ਕਲ ਹੋਵੇ, ਜਿੱਥੇ ਵੱਡੇ ਤੋਂ ਵੱਡੀ ਮੁਸ਼ਕਲ ਆ ਰਹੀ ਹੈ, ਅਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ, ਹਰ ਕੋ ਨਾਮ ਸਦਾ ਸੁਖਦਾਈ। ਵਾਹਿਗੁਰੂ ਦਾ ਨਾਮ ਇਸ ਤਰ੍ਹਾਂ ਦਾ ਸਹਾਈ। ਜਿਹੜਾ ਵਾਹਿਗੁਰੂ ਦਾ ਨਾਮ ਹੈ, ਰਾਗ ਮਾਲੀ ਗੌੜਾ ਜੀ ਦੇ ਵਿੱਚ ਪੰਚਮ ਪਾਤਸ਼ਾਹ ਜੀ ਦਾ ਇੱਕ ਸ਼ਬਦ ਆਇਆ ਕਿ ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ। ਕਹਿਣ ਲੱਗੇ ਸਾਧ ਸੰਗਤ ਵਿੱਚ ਬੈਠ ਕੇ ਕਿਤੇ ਉਹ ਗੋਬਿੰਦ ਦਾ ਭਜਨ ਕਰ, ਪਰਮੇਸ਼ਰ ਦਾ ਭਜਨ ਕਰ, ਉਹਦਾ ਨਾਮ ਹਰ ਥਾਂ ਮਦਦਗਾਰ ਹੈ। ਤੇ ਇਸ ਤਰ੍ਹਾਂ ਦਾ ਮਦਦਗਾਰ ਹੈ, ਕਿਸ ਤਰ੍ਹਾਂ ਦਾ? ਬੂਡਤ ਕਉ ਜੈਸੇ ਬੇੜੀ ਮਿਲਤ। ਕੋਈ ਡੁੱਬ ਰਿਹਾ ਹੋਵੇ ਨਾ, ਉਹਨੂੰ ਹੁਣ ਕੋਈ ਮਦਦ ਚਾਹੀਦੀ ਹੈ ਨਾ। ਕਹਿਣ ਲੱਗੇ ਜਿਵੇਂ ਡੁੱਬਦੇ ਨੂੰ ਕਿਤੇ, ਜਿਹੜਾ ਡੁੱਬ ਰਿਹਾ ਸੀ ਅਚਾਨਕ ਕਹਿੰਦੇ ਨੇ ਲਿਆ ਕੇ ਕਿਤੇ ਕਿਸੇ ਨੇ ਬੇੜੀ ਕੋਲ ਖੜੀ ਕਰ ਦਿੱਤੀ ਕਿ ਲੈ ਇਹ ਬੇੜੀ ਦੇ ਵਿੱਚ ਸਵਾਰ ਹੋ ਜਾ। ਪਰਮਾਤਮਾ ਦਾ ਨਾਮ ਕਹਿੰਦੇ ਨੇ ਇਸ ਤਰ੍ਹਾਂ ਦਾ ਹੈ, ਬੂਡਤ ਕਉ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਕ। ਬੁਝਦੇ ਹੋਏ ਦੀਵੇ ਦੇ ਵਿੱਚ ਤੇਲ ਪਾ ਦੇਣਾ। ਬੂਝਤ ਦੀਪਕ ਮਿਲਤ ਤਿਲਕ, ਜਲਤ ਅਗਨੀ ਮਿਲਤ ਨੀਰ। ਅੱਗ ਦੇ ਵਿੱਚ ਸੜਦੇ ਨੂੰ ਜਿਵੇਂ ਪਾਣੀ ਮਿਲ ਜਾਏ। ਜੈਸੇ ਬਾਰਕ ਮੁਖੇ ਖੀਰ, ਜਿਸ ਤਰ੍ਹਾਂ ਭੁੱਖੇ ਬੱਚੇ ਨੂੰ ਦੁੱਧ ਮਿਲ ਜਾਂਦਾ ਹੈ। ਕਹਿੰਦੇ ਕਿ ਬਿਲਕੁਲ ਇਸ ਤਰ੍ਹਾਂ ਐਸੋ ਸਹਾਈ ਹਰ ਕੋ ਨਾਮ।
ਇਸ ਲਈ ਹਜ਼ੂਰ ਨੇ ਅੱਜ ਜਿਹੜਾ ਬਚਨ ਕੀਤਾ ਹੈ, ਉਹ ਰਹਾਉ ਵਾਲੀਆਂ ਪੰਕਤੀਆਂ ਨੇ ਕਿ ਜਿਸਹਿ ਸਹਾਈ। ਜੇ ਅਕਸਰ ਅਸੀਂ ਪੜ੍ਹਦੇ ਹਾਂ ਨਾ ਕਿ ਜਾਂ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ, ਦੁਸ਼ਮਣ ਵੀ ਪਿੱਛੇ ਪੈ ਗਏ, ਸਾਕ ਪੇ ਭੱਜ ਖਲੇ, ਸਾਕ ਅੰਗ ਨੇ ਵੀ ਸਾਥ ਛੱਡ ਦਿੱਤਾ। ਸਭੋ ਭੱਜੈ ਆਸਰਾ, ਚੂਕੈ ਸਭ ਅਸਰਾਓ। ਸਾਰੇ ਆਸਰੇ ਜਦੋਂ ਟੁੱਟ ਜਾਂਦੇ ਨੇ, ਸਭ ਕਹਿੰਦੇ ਨੇ ਕਦੇ ਉਸ ਵੇਲੇ ਵੀ ਰੱਬ ਨੂੰ ਯਾਦ ਕਰੇ ਨਾ ਕਿ ਚਿਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਹਜ਼ੂਰ ਇਸ ਵਾਸਤੇ ਕਹਿੰਦੇ ਨੇ ਕਿ ਜਿਸੇ ਸਹਾਈ ਗੋਬਿੰਦ ਮੇਰਾ, ਤਿਸ ਕਉ ਜਮ ਨਹੀਂ ਆਵੈ ਨੇਰਾ।